ਪਿਛਲੇ ਕਾਲ ਦੀ ਜਿਹੜੀ ਕਮੇਟੀ ਸੀ ਪੰਜ ਮੈਂਬਰੀ ਉਸ ਕਮੇਟੀ ਦੇ ਵਿੱਚ ਉਸੇ ਦੇ ਪਿੰਡ ਦੇ ਦੋ ਮੁੰਡੇ ਸੀਗੇ ਜਿਨ੍ਹਾਂ ਦੇ ਨਾਲ ਉਹਦੀ ਆਪਣੀ ਲੜਕਤ ਹੋ ਗਈ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹੋਊਗਾ ਉਹਨਾਂ ਦੇ ਘਰ ਦੇ ਵਿੱਚ ਪਿਛਲੇ 1 ਸਾਲ ਤੋਂ ਯੂਨੀਅਨ ਦੇ ਵਿੱਚ ਗੈਰ ਹੀ ਨਹੀਂ ਤੇ ਮੇਨੂੰ ਸਾਰ ਕਹਿੰਦੇ ਜੀ ਇਹ ਤਾਂ ਵੀ ਯੂਨੀਅਨ ਦੇ ਵਿੱਚ ਕਦੇ ਗੈਰ ਹੀ ਨਹੀਂ ਵੀ ਲੋਕਾਂ ਦੇ ਵਿੱਚ ਹਾਜ਼ਰ ਹੈ ਲੰਬਾ ਸਮਾਂ ਤੇ ਮੈਂ ਕਿਹਾ ਮੈਂ ਇੱਥੇ ਭਾਈ ਕਰਕੇ ਤੂੰ ਸਾਡਾ ਵਰਕਰ ਆ ਸਾਡਾ ਸਾਥੀ ਆ ਤੂੰ ਆ ਜਾ ਮੇਰੇ ਨਾਲ ਮੇਰੀ ਗੱਡੀ 'ਚ ਆ ਜਾ ਆਪਾਂ ਹਲਕੇ ਦੇ ਵਿੱਚ ਰੋਹ ਚੱਲਿਆ ਕਰਾਂਗੇ ਲੋਕਾਂ ਦੇ ਕੰਮ ਕਰਾਵਾਂਗੇ ਤੂੰ ਆਪੇ ਹਾਜ਼ਰ ਹੋ ਮੈਂ ਆਪੇ ਲੋਕਾਂ ਨੂੰ ਦੇਖਾਂਗਾ ਗਾਂਹ ਕਰਾ ਨਾਮ ਲੋਕ ਲੈ ਰਣਗੇ ਅਗਲਾ ਸਾਲ ਵੀ ਪਿਆ ਹਜੇ ਅਗਲਾ ਸਾਲ ਆਊਗਾ ਦੂ ਅਗਲਾ ਸਾਲ ਆਊਗਾ ਇਹ ਤਾਂ ਹੁੰਦੀ ਨਹੀਂ ਇਹ ਸਾਲ ਤਾਂ ਚੱਲਦੇ ਰਹਿੰਦੇ ਨੇ ਸੋ ਇਹ ਗੱਲ ਕਹਿਣ ਨੂੰ ਇਹ ਗੱਲ ਸਮਝਾਉਣ ਵਾਸਤੇ ਮੈਂ ਉਹਨੂੰ ਕਹਿਣਾ ਕਿ ਭਾਈ ਤੂੰ ਆ ਜਾ ਸਰਪੰਚ ਨੂੰ ਤੇਰੇ ਭਰਾ ਨੂੰ ਨਾਲ ਲਿਆ ਆਪਾਂ ਬੈਠ ਕੇ ਕਰਦੇ ਆਂ ਆ ਗੱਲ ਮੈਂ ਉਹਦੇ ਨਾਲ ਬੈਠ ਕੇ ਜਿਹੜੀ ਕੀਤੀ ਹੁਣ ਬੋਲਣ ਨੂੰ ਤਾਂ ਮੈਂ ਉਦਨ ਦੀ ਜਿੰਨਾਵਾਦੀ ਬੋਲੀ ਜਾਂਦੀ ਪਰ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ ਹੁਣ ਰੱਬ ਜਾਣਦਾ ਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਾਨੀਗੜ ਵਾਲੇ ਕਿ ਉਹ ਸੇਤਜਾਬ ਨੇ ਪਰਿਵਾਰ ਹੁਣ ਉਹਨਾਂ ਨੂੰ ਅੰਮ੍ਰਿਤ ਹਸਪਤਾਲ ਦੇ ਵਿੱਚ ਲਈ ਬੈਠਾ ਹੈ ਹੁਣ ਮੰਨ ਕਰੇ ਕੱਲ ਦਾ ਆਈ ਜਾਂਦਾ ਜੀ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ ਮੈਂ ਤਾਂ ਕਹਿੰਨੀ ਆ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਹ ਵੀ ਪ੍ਰਸ਼ਾਸਨ ਅੰਦਰ ਉਹਨਾਂ ਦੀ ਜਾਂਚ ਕਰੇ ਕਿ ਉਸਨੂੰ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਚੜ ਕੇ ਆ ਜਾ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ ਡਾਬੇ ਦੇ ਰਿਹਾ ਦੇਖੋ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਟਕਰਾਤੇ ਜੀ ਤੇ ਦੂਜੇ ਤੋਂ ਵੱਧ ਲੈ ਲੈ ਅਹੀ ਕਹੂਗਾ ਬੰਦਾ ਅਹੀ ਕਹੂਗਾ ਮੇਰੇ ਟਕਰਾਤੇ ਜੀ ਦੂਜੇ ਤੋਂ ਵੱਧ ਲੈ ਲਵੇ ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ ਮੈਂ ਮੇਰੇ ਘਰਾਂ ਬੈਠਿਆਂ ਨੇ ਇੱਕ ਔਰਤ ਦੇ ਲਈ ਸਭ ਤੋਂ ਮੈ ਮੈਨੂੰ ਕਿਸੇ ਨੂੰ ਸਾਈਆਂ ਦੇਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਨਾ ਮੈਂ ਮੀਡੀਆ ਦੇ ਵਿੱਚ ਗੱਲ ਕਰਾਂ ਆ ਖਾਦ ਦੇ ਲਈ ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹ ਨਹੀਂ ਔਲਾਦ ਹੁੰਦੀ ਹੈ ਹੁੰਦੀ ਹੈ ਨਾ ਤੇ ਉਹ ਔਲਾਦ ਵੀ ਐਸੀ ਜ ਜਦੋਂ ਮੇਤੋਂ ਮੇਰੇ ਭਰਾ ਗੁਜ਼ਰ ਗਿਆ ਸੀਗਾ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਜਦੋਂ ਆਪਣੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲਪੋਇਆ ਮੇਰੇ ਕੋਲ ਤੇ ਅੱਜ ਮੈਂ ਸਿਰ ਗਵਾਹ ਹੈ ਕਿ ਰਵਾਲਾ ਕੋਈ ਨਹੀਂ ਉਹ ਨਾ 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 ਇਹ ਕੰਮ ਨਹੀਂ ਕਰਦਾ ਇਹ ਕੰਮ ਨਹੀਂ ਮੈਂਮ ਕਰਦਾ ਆਇਆ ਨਾ ਕਰੋ ਇਹ ਕੰਮ ਨਹੀਂ ਕਰਦਾ ਮੈਡਮ ਵੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈਗੀ ਤਾਂ ਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਸਾਡੇ ਵੀ ਕੋਈ ਰਾਜਨੀਤਿਕ ਲੀਡਰ ਆ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਮਾ ਖਾਣ ਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਉੱਟ ਕੇ ਆਏ ਆ ਭਾਜੀ ਬੈਜੋ ਮੀਨ ਬੰਦ ਹੋ ਜਾਵੇ ਆ ਰਹੀ ਹੈ ਬਾਤ ਹਲੋ ਉਹਨਾਂ ਪਰਿਵਾਰਾਂ ਦੇ ਅਸੀਂ ਲੀਟਰ ਨਹੀਂ ਆਏਗੇ ਤੇ ਮੈਨੂੰ ਮੈਨੂੰ ਜਦੋਂ 24 ਤਰੀਕ ਦਾ 24 ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ ਮੈਂ ਉਸ ਦਿਨ ਵੀ ਕਾਰਵਾਈ ਕਰਨ ਨੂੰ ਕਿਹਾ ਮੈਂ ਅੱਜ ਵੀ ਕਾਰਵਾਈ ਕਰਨ ਨੂੰ ਕਹਿਣੀ ਆ ਮੈਂ 27 ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਔਰ ਜੇ ਕਾਰਵਾਈ ਨਹੀਂ ਹੋਈ ਦਾ ਉਹਦਾ ਜਿਹੜਾ ਜ਼ਿੰਮੇਵਾਰਾ ਪ੍ਰਸ਼ਾਸਨ ਬੋਲੋ ਜ਼ਿੰਮੇਵਾਰ ਪ੍ਰਸ਼ਾਸਨ ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ ਧੀਆਂ ਪੁੱਤਾਂ ਦੇ ਇਲਜ਼ਾਮ ਲਾਤੇ ਪਰ ਮੈਨੂੰ ਬਹੁਤ ਨੇ ਸਲਾਹ ਦਿੱਤੀ ਮੈਂ ਜਦੋਂ ਮੈਨੂੰ ਪਤਾ ਲੱਗੇ ਜੀ ਇਦਾਂ ਕਰਕੇ ਵੀਡੀਓ ਹੈ ਜੋ ਬੰਦਾ ਉਹ ਕਰ ਰਿਹਾ ਮੈਂ ਬਹੁਤ ਲੋਕਾਂ ਦੀ ਸਲਾਹ ਲਈ ਲੇਖਾ ਜੀ ਇਹ ਇੱਕ ਵੀਡੀਓ ਹੈ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਆ ਜੇ ਤੇ ਕਾਰਵਾਈ ਹੋ ਨਹੀਂ ਰਹੀ ਵੀ ਮੈਨੂੰ ਕੀ ਕਰਨਾ ਚਾਹੀਦਾ ਮੈਨੂੰ ਉਹ ਕਹਿੰਦੇ ਵੀ ਚੁੱਪੀ ਕਰ ਜਾ ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ ਕਹਿੰਦੇ ਕਮੇਟੀ ਨੂੰ ਸਪਾਸ ਕਰ ਦੇ ਵੀ ਉਹਨਾਂ ਦਾ ਬੰਦਾ ਪ੍ਰਧਾਨ ਲਾ ਦੇ ਉਹ ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਮੈਂ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਜਦ ਕਿ ਮੈਨੂੰ 15 ਤਰੀਕ ਦਾ ਪਤਾ 27 ਤਰੀਕ ਨੂੰ ਸਾਰਾ ਵਾਪਰਿਆ ਮੈਂ ਤਾਂ ਕਿਸੇ ਨੂੰ ਨਹੀਂ ਕਿਹਾ ਮੈਂ ਪ੍ਰਸ਼ਾਸਨ ਨੂੰ ਨਹੀਂ ਕਿਹਾ ਮੈਂ ਕੋਈ ਇਲਾਕੇ ਦੇ ਵਿੱਚ ਕਹ ਦੇਵੇ ਕੋਈ ਬੰਦਾ ਕਿਸੇ ਨੂੰ ਰੋਕਿਆ ਹੋਵੇ ਵੀ ਭੈਅ ਚੀਰੋ ਨਹੀਂ ਤੇ 27 ਤਰੀਕ ਨੂੰ ਹੁੰਦੇ ਨੇ 22 ਤਰੀਕ ਨੂੰ ਲੋਕਾਂ ਨੇ ਆਪਰੇਟਰਾਂ ਨੇ ਉੱਥੇ ਆਪਣੀ ਕਮੇਟੀ ਚੁਣ ਲਈ ਹੈ ਉਹ ਵੀਡੀਓ ਲੋਕਾਂ ਨੇ ਵਾਇਰਲ ਕਰ ਦਿੱਤੀ ਉਹ ਵੀਡੀਓ ਦੇ ਵਿੱਚ ਕਿੰਨੀ ਸਫਾਈ ਉਹ ਜਾਂਚ ਦਾ ਵਿਸ਼ਾ ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਜਿਹੜਾ ਦੁੱਧਾ ਦੁੱਧਾ ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਸਾਬਤ ਹੋਵੇ ਪਰ ਮੈਂ ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ ਮੈਂ ਲੜਾਈ ਨੂੰ ਬੰਦ ਨਹੀਂ ਕਰੂੰਗੀ ਅਸੀਂ ਰਾਜਨੀਤੀ ਦੇ ਵਿੱਚ ਆਏ ਸੀ ਆਪਣੇ ਉੱਚੇ ਸੁੱਚੇ ਕਰਤਾਰ ਦੇ ਕਰਕੇ ਮੇਰੇ ਲੋਕਾਂ ਦੇ ਕਰਕੇ ਤੁਸੀਂ ਲੋਕ ਮੇਰੀ ਤਾਕਤ ਨੂੰ ਤੁਹਾਡੇ ਕਰਕੇ ਅੱਜ ਮੈਂ ਮੈਲੇ ਬਣੀ ਆਂ ਔਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ ਤੇ ਮੈਂ ਆਪਣਾ ਮਾਨ ਸਨਮਾਨ ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਮਨ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਹੈ ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ ਚਾਹੇ ਡੀਜੀਪੀ ਦੇ ਕੋਲ ਚਾਹੇ ਕਾਨੂੰ ਕੋਰਟਾਂ ਦੇ ਵਿੱਚ ਅਦਾਲਤਾਂ ਦੇ ਵਿੱਚ ਜਾਣਾ ਪਵੇ ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜੂੰਗੀ ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸ ਰਾ ਚੁਹਿਆ ਕਿ ਇਸ ਲੜਾਈ ਨੂੰ ਮੈਂ ਇਕੱਲੀ ਨਹੀਂ ਲੈ ਸਕਦੀ ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ ਕੋਈ ਬੰਦਾ ਇਹ ਸਾਬਤ ਕਰ ਦੇਵੇ ਕਿ ਐਮਐਲਏ ਨੇ ਕਿਸੇ ਤੋਂ ਮਨਜੀਤ ਸਿੰਘ ਕਾਕਾ ਤੋਂ ਜਾਂ ਜਜੀਤ ਤੋਂ 55 ਲੱਖ ਦਾ ਵਿਕੀ ਦਾ ਨਾਮ ਲੈ ਰਹੇ ਨੇ ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ ਤਾਂ ਮੈਂ ਤੁਹਾਡੀ ਦੇਣਦਾਰ ਹੋਵਾਂਗੀ ਪਰ ਇਹ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸਚਾਈ ਹੋਣੀ ਚਾਹੀਦੀ ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੀ ਆਪਾਂ ਸਾਰੇ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਆ ਜਿਹੜਾ ਮੇਰੇ ਸਿਰ ਮੱਥੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਜਿਹਨੂੰ ਵੀ ਲੱਗਦਾ ਕਿ ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੀ ਲੀਟਰ ਨੂੰ ਤੁਹਾਡੀ ਐਮਐਲ ਨੂੰ ਤੁਹਾਡੀ ਛੋਟੀ ਭੈਣ ਨੂੰ ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਬਦਨਾਮ ਕਿਹਾ ਕਿ ਭਾਈ ਤੂੰ ਆਜਾ ਸਰਪੰਚ ਨੂੰ ਤੇਰੇ ਭਰਾ ਨੂੰ ਨਾਂ ਲਿਆ ਆਪਾਂ ਬੈਠ ਕੇ ਗੱਲ ਕਰਾਂਗੇ ਆ ਗੱਲ ਮੈਂ ਉਹਦੇ ਨਾਲ ਬਾਕੀ ਜਿਹੜੀ ਕੀਤੀ ਹੁਣ ਬੋਲਣ ਨੂੰ ਤਾਂ ਮੈਂ ਉਦਣ ਦੀ ਜਨਨਾਵਾਦੀ ਬੋਲੀ ਜਾਂਦੀ ਪਰ ਹੁਣ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ ਹੁਣ ਰੱਬ ਜਾਣਦਾ ਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਾਨੀਗੜ ਵਾਲੇ ਕਿ ਉਹ ਸੇ ਤਜਾਬ ਨੇ ਪਰਿਵਾਰ ਹੁਣ ਉਹਨਾਂ ਨੂੰ ਅੰਮਰ ਹਸਪਤਾਲ ਦੇ ਵਿੱਚ ਲਈ ਬੈਠਾ ਹੈ ਹੁਣ ਮਨ ਕਰੇ ਕੱਲ ਦਾ ਆਈ ਜਾਂਦਾ ਜੀ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ ਮੈਂ ਤਾਂ ਕਹਿੰਨੀ ਆ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਹ ਵੀ ਪ੍ਰਸ਼ਾਸਨ ਨੇ ਉਹਨਾਂ ਦੀ ਜਾਂਚ ਕਰੇ ਕਿ ਉਹ ਸਿਰਫ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਚੜ ਕੇ ਆ ਜਾ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ ਡਰਾਬੇ ਦੇ ਰਿਹਾ ਨਾ ਦੇਖੋ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਠਕਰਾਤੇ ਜੀ ਤੇ ਦੂਜੇ ਤੋਂ ਵੱੱਦ ਲੈ ਲਿਆਹੀਂ ਕਹੂਗਾ ਬੰਦਾ ਅਹੀਂ ਕਹੂਗਾ ਮੇਰੇ ਟਕਰਾਸੇ ਜੀ ਦੂਜੇ ਤੋਂ ਵੱਧ ਲੈ ਲਵੇ ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ ਮੈਂ ਮੇਰੇ ਭਣਾ ਬੈਠੀਆਂ ਨੇ ਇੱਕ ਔਰਤ ਦੇ ਲਈ ਸਭ ਤੋਂ ਮੈ ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਨਾ ਮੈਂ মিডিਆ ਦੇ ਵਿੱਚ ਗੱਲ ਕਰਾਂ ਆ ਤੁਹਾਡੇ ਲਈ ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਆ ਹੁੰਦੀ ਆ ਨਾ ਤੇ ਉਹ ਵਾਲਾ ਆਦਮੀ ਐਸੀ ਜ ਜਦੋਂ ਮੇ ਤੋਂ ਮੇਰਾ ਭਰਾ ਗੁਜ਼ਰ ਗਿਆ ਸੀਗਾ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਮਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਰਹੀ ਸੀ ਤੇ ਅੱਜ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲੱਭੋਇਆ ਮੇਰੇ ਦਿਮਾਗ ਨੂੰ ਤੇ ਅੱਜ ਮੈਂ ਮੇਰੇ ਗਵਾਹ ਹੈਗੇ ਰਵਾਹ ਹੈਗੇ ਉਹ ਨਾ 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 ਠੀਕ ਕੰਮ ਨਹੀਂ ਕਰਦਾ ਜੈ ਮੈਡਮ ਜੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈ ਜੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਣਾ ਖਾਂਡਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇਹ ਕੰਡੋਲਾ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣਿਆ ਆ ਅਸੀਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ